ਗੁਰਦਾਸਪੁਰ ਦੇ ਪੁਰਾਣਾ ਧਾਰੀਵਾਲ ਦੇ ਵਿੱਚ ਬਣ ਰਹੀ ਮਸਜਿਦ ਨੂੰ ਲੈ ਕੇ ਉਸ ਵੇਲੇ ਵਿਵਾਦ ਖੜਾ ਹੋ ਗਿਆ ਜਦੋਂ ਸ਼ਿਵਸ਼ਾਨਾ ਦੁਆਰਾ ਨਿਰਮਾਣ ਕਾਰਜ ਦਾ ਵਿਰੋਧ ਜਤਾਇਆ ਜਾ ਰਿਹਾ ਜਦਕਿ ਦੂਸਰੇ ਪਾਸੇ ਗੁਰਦਾ ਕਹਿਣਾ ਕਿ ਜਗਾ ਬੱਕਬੋਰਦੀ ਹੈ ਸ਼ਿਵਸ਼ਾਨਾ ਉਧੇ ਠਾਕਰੇ ਦੇ ਪ੍ਰਦੇਸ਼ ਨੇਤਾ ਰੋਹਿਤ ਮਹੰਗੀ ਦਾ ਇਲਜ਼ਾਮ ਹੈ ਕਿ ਜਿਸ ਜਗਾ ਤੇ ਮਸਜਿਦਾ ਨਿਰਮਾਣ ਕੀਤਾ ਜਾ ਰਿਹਾ ਇਹ ਜਗਾ ਨਗਰ ਕੌਂਸਲ ਧਾਰੀਵਾਲ ਦੀ ਹੈ ਇਸੇ ਉਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਬਜ਼ਾ ਕੀਤਾ ਜਾ ਰਿਹਾ ਤੇ ਮਸਜਿਦਾ ਨਿਰਮਾਣ ਕੀਤਾ ਜਾ ਰਿਹਾ ਜਿਵੇਂ ਤੁਸੀਂ ਕਿਹਾ ਕਿ ਇਹ ਮਸਜਿਦ ਦਾ ਜਿਹੜਾ ਵਿਵਾਦ ਆ ਉਹਨੂੰ ਫਿਰ ਜੀਵ ਨੇ ਜਨਮ ਲੈ ਲਿਆ ਜਿਵੇਂ ਲੱਕੜੀ ਨੂੰ ਤੇ ਘੁਣ ਲੱਗ ਜਾਂਦੀ ਹੈ ਨਾ ਹੌਲੀ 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 ਕਰਕੇ ਉਹਨੂੰ ਘੁਣ ਲੱਕੜੀ ਨੂੰ ਖਤਮ ਕਰ ਦਿੰਦੀ ਹੈ ਉਸੇ ਤਰ੍ਹਾਂ ਇਹ ਜਿਹੜੀ ਘੁਣ 1998 ਦੇ ਵਿੱਚ ਵੀ ਲੱਗੀ ਸੀ ਉੱਥੇ ਸਮਾਜ ਦੇ ਕੋਈ ਦੋ ਕੁ ਵਿਅਕਤੀ ਜਿਹੜੇ ਦੰਦਿਆਂ ਦੇ ਮਾਡਲ ਟਾਉਨ ਦੇ ਵਿੱਚ ਗੋਪੇ ਨਾ ਦੇ ਵਿਅਕਤੀ ਦੇ ਨਾ ਦੇ 1998 ਵਿੱਚ ਵੀ ਉਸ ਵਿਅਕਤੀ ਨੇ ਬਾਹਰੋਂ ਕੁਝ ਮੁਸਲਿਮ ਲੋਕ ਲਿਆ ਕੇ ਉੱਥੇ ਮਸਜਿਦ ਦੀ ਉਸਾਰੀ ਕਰਨ ਦੀ ਕੋਸ਼ਿਸ਼ ਕੀਤੀ ਸੀ ਜਿਹਨੂੰ ਅਸੀਂ ਉਸ ਟਾਈਮ ਤੇ ਰੋਕਿਆ ਸੀ ਮੌਕੇ ਤੇ ਉਸ ਚੰਨ ਤੇ ਸਾਡੀ ਗਿਫਤਾਰੀ ਵੀ ਹੋਈ ਸੀ ਸੱਤ ਬੰਦੇ ਅਸੀਂ ਗਿਫਤਾਰ ਹੋਏ ਹੀ ਸ਼ਹਿਰ ਬੰਦ ਹੋਇਆ ਸੀ ਕੋਰਟ ਨੇ ਜੋ ਫੈਸਲਾ ਕੀਤਾ ਸੀ ਕਿ ਉਹ ਜਗਾ ਕਮੇਟੀ ਕਰਦੀ ਆ 112 ਨੰਬਰ ਖਤੌਨੀ ਜਿਹੜੀ ਨੰਬਰ ਆ ਹੋਰ ਵੀ ਐਸ ਐਚਓ ਸਾਹਿਬ ਨੇ ਦੁੱਗਲ ਸਾਹਿਬ ਨੂੰ ਜਿਹੜੇ ਨਗਰਪਾਲਿਕਾ ਦੇ ਪ੍ਰਧਾਨ ਨੇ ਉਹਨਾਂ ਨੂੰ ਫੋਨ ਕਰਕੇ ਕਿਹਾ ਕਿ ਆਪਣੇ ਕਾਗਜ਼ ਪੇਸ਼ ਕਰੋ ਤੇ ਉਹਨੂੰ ਦਗਾਇਆ ਜਾਏ ਇਹ ਸਾਡਾ ਉਥੋਂ ਦਾ ਜੂਆ ਨੇਤਾ ਅਭੀ ਅਭੀ ਜਿਹੜੇ ਪ੍ਰਾਣਾਧਾਰੀ ਵੱਲ ਤੋਂ ਇਹਨੇ ਆਪਣੀ ਪੂਰੀ ਜਾਨ ਲਾਈ ਹੈ ਤੇ ਇਹਦੇ ਆਪਣੇ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉੱਤੇ ਖੜਾ ਹੋ ਕਿ ਆਪਾਂ ਮਾਚਿੰਦੀ ਬਣਨਦੇ ਨਹੀਂ ਤੇ ਇਹ ਗੱਲ ਹਕੀਕਤ ਹੈ ਕਿ ਆਪਾਂ ਮਾਚਿੰਦੀ ਬਣਨਦੇ ਨਹੀਂ ਕਿਉਂ ਕਿ ਸਿਕਿਉਰਿਟੀ ਪਰਪਸ ਨੂੰ ਜੇ ਆਪਾਂ ਦੇਖੀਏ ਜਿਹੜੇ ਸਵਾਲ ਅਸੀਂ 1998 ਦੇ ਵਿੱਚ ਪ੍ਰਸ਼ਾਸਨ ਨੂੰ ਕੀਤੇ ਸੀ ਕਿ ਧਾਰੀਵਾਲ ਤੋਂ ਜਿਹੜੀ ਤਿਬੜੀ ਦੀ ਛੋਨੀ ਆ ਕੇਵਲ 5-7 ਕਿਲੋਮੀਟਰ ਦਾ ਰਸਤਾ ਹੈ ਧਾਰੀਵਾਲ ਤੋਂ ਬਾਰਡਰ ਬੈਲਟ ਜਿਹੜੀ ਬਿਲਕੁਲ ਲੱਗ ਗਿਆ ਧਾਰੀਵਾਲ ਤੋਂ ਪਠਾਨਕੋਟ ਬਿਲਕੁਲ ਲੱਗ ਗਿਆ ਇਹ ਅੱਜ ਇੱਕ ਸਿਰਮੱਤ ਰਸਾ ਬਣ ਰਿਹਾ ਅੱਜ ਇੱਕ ਛੋਟੀ ਜਿਹੀ ਮਾਚੀ ਬਣੀ ਆ ਕੱਲ ਇਹ ਜੂਪੀ ਵਾਂਗੂ ਇੱਕ ਬੜਾ ਵੱਡਾ ਰੂਪ ਧਾਰਨ ਕਰੇਗਾ ਅਤੇ ਆਈਐਸਐਸ ਦੇ ਏਜੰਟ ਵੀ ਆ ਕੇ ਰਹਿਣਗੇ ਇਹਦਾ ਜਵਾਬ ਤੇ ਨਗਰਪਾਲਿਕਾ ਹੀ ਵਧੀਆ ਦੇ ਸਕਦੀ ਹੈ ਕਿਉਂਕਿ ਅਸੀਂ ਮੌਕੇ ਤੇ ਕੋਈ ਨਹੀਂ ਸੰਪਰਕ ਕੀਤਾ ਉਹਨਾਂ ਨਾਲ ਸਾਨੂੰ ਪਤਾ ਹੀ ਅੱਜ ਲੱਗਾ ਔਰ ਥੀ ਦੂਸਰੇ ਪੱਖ ਦੇ ਅਬਦੁੱਲ ਅਜੀਜ਼ ਨੇ ਇਹ ਦਾਵਾ ਕੀਤਾ ਕਿ ਇਹ ਜ਼ਮੀਨ ਬੱਕਬੋੜ ਦੀ ਹੈ ਇਸ ਦੇ ਉੱਤੇ ਕੁਝ ਲੋਕਾਂ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਬਜ਼ਾ ਕੀਤਾ ਹੋਇਆ ਜਿਸ ਬੋਰਡ ਦੇ ਅਧਿਕਾਰੀਆਂ ਨੇ ਪਿਛਲੇ ਦਿਨੀ ਪਹੁੰਚ ਕੇ ਇਸ ਨੂੰ ਹਟਵਾ ਦਿੱਤਾ 6 ਮਹੀਨੇ ਸਾਰ ਕੇਸ ਚੱਲਿਆ ਵਾ ਉਸ ਤੋਂ ਬਾਅਦ ਚਲੋ ਉਹਨਾਂ ਨੇ ਆਪਣੇ ਬੱਕਬੋੜ ਨੇ ਆਪਣੇ ਪ੍ਰੂਫ ਦਿੱਤੇ ਆ ਜਿਨ੍ਹਾਂ ਦੇ ਵਿੱਚ ਕੀ ਸਾਰਾ ਸਬੂਤ ਜਿਹੜੇ ਉਹ ਕੰਬੋਰ ਦੇ ਥ्रू ਜਿਹੜੀ ਉਹਨਾਂ ਦੀ ਜਗ੍ਹਾ ਸੀ ਠੀਕ ਹੈ ਨਾ ਉਸ ਤੋਂ ਬਾਅਦ ਚਲੋ ਅਹੀਂ ਕੇਜ ਤੇ ਆ ਥੋੜਾ ਜਿਹਾ ਸਾਡੇ ਕੋਲ ਸਾਰੇ ਸਬੂਤ ਵੀ ਆ ਗਏ ਆ ਤੇ ਚਲੋ ਸਾਡੀ ਹੁਣ ਇਹ ਕੀ ਸਹਿਮਤੀ ਹੋਈ ਉਹਨਾਂ ਨੇ ਜਿਹੜੇ ਲਾਗੇ ਕਮੰਡੀ ਰਹਿੰਦੇ ਸੀ ਉਹਨਾਂ ਨੇ ਥੋੜਾ ਜਿਹਾ ਆਪਣੇ ਡੇਢ ਮਰਲਾ ਜਗ੍ਹਾ ਕਬਜ਼ਾ ਕੀਤਾ ਹੈ ਚਲੋ ਕੰਬੋਰ ਵਾਲੇ ਅਫਸਰ ਆਏ ਸਾਰੇ ਆਏ ਚਲੋ ਬਹਿ ਕੇ ਹੀ ਫੈਸਲਾ ਕੀਤਾ ਤੇ ਉਹ ਵੀ ਹੈ ਜਰੂਰ ਉਹਨਾਂ ਨੂੰ ਜਗ੍ਹਾ ਜਿਹੜੀ ਸੀ ਡੇਢ ਮਰਲਾ ਨੂੰ ਦੇ ਦਿੱਤੀ ਬਾਕੀ ਸਾਢੇ 3 ਮਹੀਨੇ ਜਗ੍ਹਾ ਬਜੀ ਹੀ ਉਹ ਅਸੀਂ ਮਸਜਿਦ ਬਣਾਣ ਲੱਗੇ ਸਾਰੇ ਦੀ ਸਹਿਮਤੀ ਨਾਲ ਬਣਾਣ ਲੱਗੇ ਹੁਣ ਜਦੋਂ ਅਸੀਂ 1.5 ਮਹੀਨਾ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ ਹੁਣ ਮਸਜਿਦ ਪਰਨਗੀ ਲੈਂਟਰੀ ਪੈ ਗਿਆ ਸਭ ਕੁਝ ਹੋ ਗਿਆ ਤਾਂ ਹੁਣ ਕੁਝ ਛੜਾਰਤੀ ਲੋਕ ਜਿਹੜੇ ਨਾ ਉਹ ਵਿਚਾਰ ਕੇ ਅੜਚਨਾ ਪਾਣਦੇ ਆ ਉਹਨਾਂ ਨੇ ਕੰਮ ਸਾਡਾ ਆ ਜਾਂਦੀ ਕਿ ਸਮਝੋ ਰੁਕਾਤਾ ਵਾ ਕੀ ਕਹਿੰਦੇ ਉਹ ਕਹਿੰਦੇ ਆ ਕਿ ਇਹ ਜਿਹੜੀ ਆ ਕਮੇਟੀ ਘਰ ਦੀ ਜਗ੍ਹਾ ਵਾ ਠੀਕ ਜਿਹੜਾ ਬੁੱਕ ਬੁਰਦਾ ਤੋਂ ਪੁੱਛਾਂਗੇ ਹਾਂਜੀ ਹਾਂਜੀ ਵੀਰ ਤੁਸੀਂ ਕੋਰ ਦੇ ਵਿੱਚ ਕੇਸ ਲੈਣ ਦੇ ਪੁੱਛਾਂਗੇ ਹਾਂਜੀ ਹਾਂਜੀ ਪਰੂਫ ਇਹ ਕਿ ਸਾਡਾ ਕੇਸ ਚੱਲਿਆ ਪਾ ਤੇ ਉਹਦੇ ਵਿੱਚ ਬੱਕਮ ਬੋਰਡ ਦੀ ਜਗ੍ਹਾ ਨਿਕਲੀ ਹੈ ਠੀਕ ਆ ਬੱਕਮ ਬੋਰਡ ਉਹਨੇ ਸਾਡਾ ਆਣ ਕੇ ਫੈਸਲਾ ਕੀਤਾ ਵਾ ਕਿ ਤੁਸੀਂ ਅੱਪਰ ਜੋ ਬਹਿ ਕੇ ਚਲੋ ਨਿਬੇੜ ਲੋ ਉਹਨਾਂ ਨੇ ਸਾਨੂੰ ਦੱਸਿਆ ਕਿ ਚਲੋ ਇਹਨਾਂ ਨੂੰ ਜਗ੍ਹਾ ਦੇ ਦਿਓ ਇਹਨਾਂ ਜਿਹੜੀ ਗੜੀ ਲਈ ਆ ਉਹ ਬੱਕਮ ਬੋਰਡ 'ਤੇ ਸਾਡਾ ਲਿਖ ਲਿਖਾ ਹੋਇਆ ਵਾ ਇਹਨਾਂ ਦਾ ਜੋ ਵੀ ਜੋ ਵੀ ਫੈਸਲਾ ਲਿਖ ਲਿਖਾ ਲਿਖਤੀ ਰੂਪ 'ਚ ਹੋਇਆ ਵਾ ਹੁਣ ਸਾਡਾ ਉਹਨਾਂ ਕੋਈ ਇਤਰਾ ਦੀ ਗੱਲ ਬਾਤ ਨਹੀਂ ਉਹਨਾਂ ਅੱਜ ਹੀ ਸਾਈਨ ਲੈਂਟਰ ਪਾ ਕੇ ਛੱਡੇ ਆ ਤੇ ਸਾਡਾ ਇਹਨਾਂ ਨੇ ਆਣ ਕੇ ਵਿੱਚ ਕੰਮ ਇਤਰਾ ਗਿਆ ਕਿ ਇਤਰਾ ਏ ਜੀਓ ਕਮੇਟੀ ਘਰ ਦੀ ਜਗ੍ਹਾ ਇਸ ਤਰ੍ਹਾਂ ਵਾ ਇਸ ਤਰ੍ਹਾਂ ਪਹਿਲਾਂ ਕਿਉਂ ਇਹਨਾਂ ਨੇ ਸਾਡਾ ਕੰਮ ਰੋਕਿਆ ਜੇ ਕਮੇਟੀ ਘਰ ਦੀ ਜਗ੍ਹਾ ਹੁੰਦੀ ਤੇ ਫਿਰ ਸਾਰੇ ਰੋਕਦੇ ਸਾਨੂੰ ਕਿ ਠੀਕ ਹੈ ਕਮੇਟੀ ਘਰ ਦੀ ਜਗ੍ਹਾ ਅੱਜ ਹੁਣ ਕਹਿਣ ਲੱਗੇ ਜੀ ਕਮੇਟੀ ਘਰ ਦੀ ਜਗ੍ਹਾ ਵਾ ਇਸ ਤਰ੍ਹਾਂ ਵਾ ਇਸ ਤਰ੍ਹਾਂ ਵਾ ਚਲੋ ਹੁਣ ਅਸੀਂ ਦੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਕਿ ਚਲੋ ਸਾਡੇ ਨਾਲ ਹਿਸਾਬ ਕੀਤਾ ਜਾਵੇ। ਉਹ ਤੇ ਹੀ ਮੌਕੇ ਦੇ ਉੱਤੇ ਪਹੁੰਚੇ ਥਾਣੇ ਦੇ ਐਸਐਚਓ ਨੇ ਇਸ ਮਾਮਲੇ ਲੈ ਕੇ ਕੀ ਕਿਹਾ ਜਰਾ ਉਹ ਵੀ ਸੁਣ ਲੋ। ਮਸਜਿਦ ਬਾਰੇ ਤੇ ਸਾਡੇ ਨਹੀਂ ਕੋਈ ਗੱਲਬਾਤ ਇਹੋ ਜਿਹੀ ਆਈ ਪਰ ਉੱਥੇ ਕਹਿੰਦੇ ਆ ਵੀ ਜਿਹੜੀ ਜਗ੍ਹਾ ਉਹ ਕਮੇਟੀ ਦੀ ਹੈ ਤੇ ਉਹਦੇ ਵਿੱਚ ਕੁਝ ਮੁਹੰਮਦਨ ਪਰਿਵਾਰ ਦੇ ਜਿਹੜੇ ਲੋਕ ਨੇ ਉਹ ਸਾਰੀ ਕਰ ਰਹੇ ਨੇ ਤੇ ਜਿਹੜਾ ਕਿ ਆਪਣੇ ਕੋਲ ਦੋਨੇ ਪਾਰਟੀਆਂ ਨੂੰ ਇੱਥੇ ਬੁਲਾਇਆ ਗਿਆ ਸੀ ਜੋ ਤੇ ਉਹ ਜਿਹੜੇ ਹਿੰਦੂ ਸ਼ੇਵਚਨਾ ਲੀਡਰ ਜਿਹੜੇ ਉਹ ਕਹਿੰਦੇ ਨੇ ਵੀ ਇਹ ਜਗ੍ਹਾ ਕਮੇਟੀ ਦੀ ਹੈ ਤੇ ਜਿਹੜੇ ਉਹ ਅਬਦੁੱਲ ਅਜੀਜ਼ ਜਿਹੜਾ ਉਹ ਕਹਿੰਦਾ ਵੀ ਇਹ ਜਗ੍ਹਾ ਮੇਰੀ ਹੈ ਮੇਰਾ ਅੱਗੇ ਉੱਥੇ ਇੱਕ ਮਨੀਸ਼ ਨਾਮ ਦਾ ਜਿਹੜਾ ਲੜਕਾ ਉਹਦੇ ਨਾਲ ਸਾਡਾ ਕੰਪਰੋਮਾਈਜ਼ ਹੋਇਆ ਹੈ ਇਸ ਜਗ੍ਹਾ ਦੇ ਰਿਗਾਰਡਿੰਗ ਉੱਥੇ ਆਪਾਂ ਸਾਰੀ ਕਰ ਰਹੇ ਹਾਂ ਤੇ ਇਹ ਆ ਜਿਨ੍ਹਾਂ ਨੇ ਕਿਹਾ ਵੀ ਇਹ ਇੱਥੇ ਨਹੀਂ ਹੋਣੀ ਚਾਹੀਦੀ ਇਲੀਗਲ ਹੈ ਫਿਲਹਾਲ ਜਿਹੜਾ ਉਹਨੂੰ ਅਸੀਂ ਉੱਥੋਂ ਕਾਰਵਾਈ ਮਿਲ ਕੇ ਜਿਹੜੀ ਉਹ ਸਾਰੀ ਕਰ ਰਹੀ ਸੀ ਉੱਥੋਂ ਉਹਨਾਂ ਨੂੰ ਰੋਕ ਕੇ ਤੇ ਦੋਨਾਂ ਪਾਰਟੀਆਂ ਨੂੰ ਇੱਥੇ ਠਾਣੇ ਬੁਲਾਇਆ ਹੈ ਕਮੇਟੀ ਦੇ ਪ੍ਰਧਾਨ ਮਿਸਟਰ ਦੁੱਗਲ ਨੇ ਉਹਨਾਂ ਨਾਲ ਗੱਲਬਾਤ ਹੋਈ ਹੈ ਉਹਨਾਂ ਨੇ ਜਨਵਰੀ ਲਈ ਹੈ ਕਿ ਮੈਂ ਇਹਦਾ ਵੈਰੀਫਾਈ ਕਰਕੇ ਤੇ ਫਿਰ ਤੁਹਾਨੂੰ ਜਿਹੜਾ ਅਗਲੀ ਕਾਰਵਾਈ ਬਾਰੇ ਤੁਹਾਨੂੰ ਦੱਸਾਂ ਕਿ ਆਦਾਦੀ ਹੈ ਕਿ ਫਿਲਹਾਲ ਮਸਜਿਦ ਦੇ ਨਿਰਮਾਣ ਨੂੰ ਲੈ ਕੇ ਚੱਲ ਰਿਹਾ ਰੌਲੇ ਦੇ ਵਿਚਕਾਰ ਮਸਜਿਦ ਦੇ ਕੰਮ ਨੂੰ ਬੰਦ ਕਰਵਾ ਦਿੱਤਾ ਹੈ ਤਾਂ ਦੇਖਣਾ ਹੋਵੇਗਾ ਕਿ ਇਹ ਮਸਲਾ ਕਦੋਂ ਹੱਲ ਹੋਵੇਗਾ ਹਕੀਕਤ ਟੀਵੀ ਪੰਜਾਬੀ ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ